ਇਸ ਜੰਗ ਦੇ ਵਿੱਚ ਪਾਕਿਸਤਾਨ ਦਾ ਸਾਥ ਦੇਣ ਵਾਲੇ ਦੇਸ਼ਾਂ ਨੂੰ ਹੁਣ ਭਾਰਤੀਆਂ ਦਾ ਗੁੱਸਾ ਝੱਲਣਾ ਪਵੇਗਾ। ਦੱਸ ਦਈਏ ਕਿ ਜਿਹੜੇ ਦੇਸ਼ ਟਰੈਵਲਿੰਗ ਦੇ ਸਿਰ ਤੇ ਚੱਲਦੇ ਆ, ਉਹਨਾਂ ਨੇ ਵੀ ਜਿਹੜਾ ਪਾਕਿਸਤਾਨ ਦਾ ਸਾਥ ਦਿੱਤਾ ਸੀ। ਅਸੀਂ ਗੱਲ ਕਰ ਰਹੇ ਹਾਂ ਤੁਰਕੀ। ਤੁਰਕੀ ਦੇ ਵੱਲੋਂ ਜਿਹੜੇ ਸਮੁੰਦਰੀ ਜਹਾਜ਼ ਸੀ, ਉਹ ਵੀ ਪਾਕਿਸਤਾਨ ਨੂੰ ਭੇਜੇ ਗਏ ਸੀ ਤੇ ਜਿਹੜਾ ਪਹਿਲਗਾਮ ਹਮਲੇ ਤੋਂ ਬਾਅਦ ਏਅਰ ਸਟ੍ਰਾਈਕ ਕੀਤੀ ਗਈ ਸੀ, ਉਸ ਦੀ ਵੀ ਜਿਹੜੀ ਤੁਰਕੀ ਦੇ ਵੱਲੋਂ ਨਿੰਦਾ ਕੀਤੀ ਗਈ ਸੀ। ਤਾਂ ਹੁਣ ਜਿੰਨੇ ਵੀ ਛੁੱਟੀਆਂ ਦੇ ਪਲਾਨ ਜਿਹੜੇ ਨੇ ਉਹ ਤੁਰਕੀ ਦੇ ਬਣਾਏ ਹੋਏ ਸੀ, ਤਾਂ ਉੱਥੋਂ ਹੁਣ ਉਹ ਰੱਦ ਹੋਣੇ ਸ਼ੁਰੂ ਹੋ ਚੁੱਕੇ ਨੇ। ਦੱਸ ਦਈਏ ਕਿ ਜੰਗਬੰਦੀ ਹੋ ਚੁੱਕੀ ਆ, ਤਾਂ ਹੁਣ ਭਾਰਤੀਆਂ ਦਾ ਗੁੱਸਾ ਜਿਹੜਾ ਉਹ ਤੁਰਕੀ ਅਤੇ ਹੋਰ ਜਿਹੜੇ ਦੇਸ਼ ਜਿਹੜੇ ਨੇ ਉਹ ਪਾਕਿਸਤਾਨ ਦੇ ਨਾਲ ਖੜੇ ਸੀ, ਤਾਂ ਉਹਨਾਂ ਦੇ ਉੱਤੇ ਹੁਣ ਨਿਕਲਦਾ ਹੋਇਆ ਦਿਖਾਈ ਦੇਵੇਗਾ। ਦੱਸ ਦਈਏ ਕਿ ਪਾਕਿਸਤਾਨ ਦੇ ਸਮਰਥਨ ਕਾਰਨ ਭੜ/ਕਿਆ ਪੰਜਾਬੀਆਂ ਤੇ ਭਾਰਤੀਆਂ ਦਾ ਗੁੱਸਾ, ਭਾਰਤੀਆਂ ਨੇ ਰੱਦ ਕੀਤੇ ਤੁਰਕੀ ਤੇ ਅਜ਼ਰਬਾਈਜਾਨ ਦੇ ਜਿਹੜੇ ਟਰੈਵਲ ਪਲਾਨ ਨੇ ਉਹਨਾਂ ਨੂੰ ਰੱਦ ਕਰ ਦਿੱਤਾ। ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਦੌਰਾਨ ਤੁਰਕੀ ਅਤੇ ਅਜ਼ਰਬਾਈਜਾਨ ਨੇ ਭਾਰਤ ਦੇ ਆਪਰੇਸ਼ਨ ਸਿੰਦੂਰ ਦੀ ਨਿੰਦਾ ਕੀਤੀ ਸੀ, ਜਿਸ ਕਾਰਨ ਹੁਣ ਇਹਨਾਂ ਦੋਵਾਂ ਦੇਸ਼ਾਂ ਨੂੰ ਭਾਰਤੀ ਸੈਲਾਨੀਆਂ ਦੇ ਹੋਣ ਵਾਲੇ ਮਾਲੀਆ ਦੇ ਨੁਕਸਾਨ ਦੇ ਰੂਪ ਵਿੱਚ ਨਤੀਜੇ ਭੁਗਤਣੇ ਪੈਣਗੇ। ਇਸ ਦਰ ਤਣਾਅ ਦੌਰਾਨ ਦੋਵੇਂ ਦੇਸ਼ਾਂ ਵੱਲੋਂ ਪਾਕਿਸਤਾਨ ਦਾ ਸਾਥ ਦੇਣ ਅਤੇ ਤੁਰਕੀ ਵੱਲੋਂ ਪਾਕਿਸਤਾਨ ਨੂੰ ਡਰੋਨ ਮੁਹੱਈਆ ਕਰਵਾਉਣ ਤੋਂ ਨਾਰਾਜ਼ ਭਾਰਤੀ ਸੈਲਾਨੀਆਂ ਨੇ ਤੁਰਕੀ ਅਤੇ ਅਜ਼ਰਬਾਈਜਾਨ ਦੇ ਜਿਹੜੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਨੇ। ਜਨਤਾ ਦੀ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਦੇਸ਼ ਦੇ ਪ੍ਰਮੁੱਖ ਯਾਤਰਾ ਯੋਜਨਾ ਪਲੇਟਫਾਰਮਾਂ ਨੇ ਆਪਣੇ ਪਲੇਟਫਾਰਮਾਂ ਤੇ ਇਹਨਾਂ ਦੇਸ਼ਾਂ ਦੀ ਯਾਤਰਾ ਸਿਰਫ ਬਹੁਤ ਜ਼ਰੂਰੀ ਸਥਿਤੀ ਕਾਰਨ ਕਰਨ ਦੀ ਸਲਾਹ ਦਿੱਤੀ ਹੈ। ਇਹਨਾਂ ਦੇਸ਼ਾਂ ਦੀ ਲਈ ਜਿਹੜੀ ਬੁਕਿੰਗ ਆ ਉਹ ਰੋਕ ਦਿੱਤੀ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਤੁਰਕੀ ਆਉਣ ਵਾਲੇ ਭਾਰਤੀ ਸੈਲਾਨੀਆਂ ਦੀ ਗਿਣਤੀ ਸਿਰਫ ਪੰਜਾਹ ਹਜ਼ਾਰ ਸੀ ਤੇ ਹੁਣ ਲਗਾਤਾਰ ਵੱਧ ਰਹੀ ਹੈ। ਚੌਵੀ ਦੇ ਵਿੱਚ ਭਾਰਤ ਤੋਂ ਤੁਰਕੀ ਜਾਣ ਵਾਲੇ ਸੈਲਾਨੀਆਂ ਦੀ ਗਿਣਤੀ ਤਿੰਨ ਲੱਖ ਹੋ ਗਈ ਸੀ, ਜਦੋਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਸੱਠ ਹਜ਼ਾਰ ਭਾਰਤੀ ਸੈਲਾਨੀਆਂ ਨੇ ਅਜ਼ਰਬਾਈਜਾਨ ਦਾ ਦੌਰਾ ਕੀਤਾ ਸੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਅੰਕੜਾ ਵੱਧ ਕੇ ਇੱਕ ਲੱਖ ਅਠਾਰਾਂ ਹਜ਼ਾਰ ਹੋ ਗਿਆ ਸੀ। ਪਰ ਹੁਣ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਤੋਂ ਬਾਅਦ ਇਹਨਾਂ ਦੋਵਾਂ ਦੇਸ਼ਾਂ ਦੇ ਵੱਲੋਂ ਪਾਕਿਸਤਾਨ ਦਾ ਪੱਖ ਲੈਣ ਤੋਂ ਬਾਅਦ ਭਾਰਤੀਆਂ ਨੇ ਇਹਨਾਂ ਦੇਸ਼ਾਂ ਦਾ ਬਾਈਕਾਟ ਕਰਨ ਦੀ ਮੁਹਿੰਮ ਚਲਾਈ ਹੈ। ਕੇਸਰੀ ਟੂਰਿਸਟ ਦੇ ਡਾਇਰੈਕਟਰ ਅਤੇ Outbound Tour Operator Association of India ਦੇ ਪ੍ਰਧਾਨ ਹਿਮਾਂਸ਼ੂ ਪਟੇਲ ਨੇ ਕਿਹਾ ਕਿ ਹਾਲਾਂਕਿ ਉਹਨਾਂ ਦਾ ਕੰਮ ਲੋਕਾਂ ਨੂੰ ਯਾਤਰਾ ਕਰਵਾਉਣਾ, ਪਰ ਜੇਕਰ ਲੋਕ ਦੇਸ਼ ਭਗਤੀ ਦੀ ਭਾਵਨਾ ਕਾਰਨ ਤੁਰਕੀ ਅਤੇ ਅਜ਼ਰਬਾਈਜਾਨ ਦੀਆਂ ਆਪਣੀਆਂ ਯਾਤਰਾਵਾਂ ਯੋਜਨਾ ਰੱਦ ਕਰ ਰਹੇ ਨੇ ਤਾਂ ਉਹਨਾਂ ਦੀ ਸੋਚ ਜ਼ਰੂਰ ਸਹੀ ਹੈ। ਇਹ ਮੰਦਭਾਗੀ ਗੱਲ ਹੈ ਕਿ ਇਹ ਦੇਸ਼ ਪਾਕਿਸਤਾਨ ਦਾ ਸਾਥ ਦੇ ਰਹੇ ਨੇ ਤੇ ਭਾਰਤ ਦੇ ਵਿਰੁੱਧ ਜਾ ਰਹੇ ਨੇ। ਕਾਕਸ ਐਂਡ ਕਿੰਗਸ ਨੇ ਕਿਹਾ ਕਿ ਉਹ ਉਸ ਨੇ ਆਪਣੇ ਗਾਹਕਾਂ ਅਤੇ ਦੇਸ਼ ਦੇ ਵਿਆਪਕ ਭਾਵਨਾ ਦੀ ਸਤਿਕਾਰ ਅਤੇ ਯਾਤਰੀਆਂ ਦੀ ਸੁਰੱਖਿਆ ਨੂੰ ਤਰਜੀਹ ਦੇਣ ਦੇ ਲਈ ਅਜ਼ਰਬਾਈਜਾਨ, ਉਜ਼ਬੇਕਿਸਤਾਨ ਅਤੇ ਤੁਰਕੀ ਲਈ ਸਾਰੀਆਂ ਨਵੀਆਂ ਯਾਤਰਾਵਾਂ ਸੇਵਾ ਜਿਹੜਾ ਅਸਥਾਈ ਤੌਰ ਤੇ ਰੋਕਣ ਦਾ ਫੈਸਲਾ ਕੀਤਾ ਹੈ। ਕੰਪਨੀ ਦੇ ਡਾਇਰੈਕਟਰ ਕਰਨ ਅਗਰਵਾਲ ਨੇ ਕਿਹਾ ਕਿ ਅਸੀਂ ਭਾਰਤੀ ਯਾਤਰੀਆਂ ਨੂੰ ਸਲਾਹ ਦਿੰਦੇ ਹਾਂ ਕਿ ਉਹ ਇਹਨਾਂ ਥਾਵਾਂ ਤੇ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਜਦੋਂ ਤੱਕ ਵਿਆਪਕ ਭੂ ਰਾਜਨੀਤਿਕ ਵਾਤਾਵਰਣ ਵਿੱਚ ਵਧੇਰੇ ਸਪਸ਼ਟਤਾ ਤੇ ਏਕਤਾ ਨਹੀਂ ਹੋ ਜਾਂਦੀ। ਇਸ ਦੌਰਾਨ ਈਜ਼ੀ ਮਾਈ ਟ੍ਰਿਪ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਐਕਸ ਤੇ ਕਿਹਾ ਹੈ ਕਿ ਉਹ ਤੁਰਕੀ ਅਤੇ ਅਜ਼ਰਬਾਈਜਾਨ ਦੀ ਯਾਤਰਾ ਸਿਰਫ ਬਹੁਤ ਹੀ ਜ਼ਰੂਰੀ ਕੰਮ ਹੋਵੇ ਤਾਂ ਕਰਨ ਦੀ ਸਿਫਾਰਸ਼ ਕਰਦਾ ਹੈ। ਤੁਰਕੀ ਅਤੇ ਅਜ਼ਰਬਾਈਜਾਨ ਦੇ ਵਿਦੇਸ਼ ਮੰਤਰਾਲੇ ਨੇ ਬੁੱਧਵਾਰ ਨੂੰ ਵੱਖ-ਵੱਖ ਬਿਆਨਾਂ ਦੇ ਵਿੱਚ ਪਾਕਿਸਤਾਨ ਅਤੇ ਭਾਰਤ ਦੇ ਹਮਲਿਆਂ ਦੀ ਨਿੰਦਾ ਕੀਤੀ ਹੈ। ਪਾਕਿਸਤਾਨ ਦੇ ਇਸ ਦਾਅਵੇ ਨਾਲ ਸਹਿਮਤੀ ਪ੍ਰਗਟਾਈ ਕਿ ਇਹਨਾਂ ਹਮਲਿਆਂ ਦੇ ਵਿੱਚ ਆਮ ਨਾਗਰਿਕਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਭਾਰਤ ਨੇ ਸਪਸ਼ਟ ਕੀਤਾ ਕਿ ਉਸ ਦੀ ਕਾਰਵਾਈ ਕੇਂਦਰਿਤ, ਮਾਪੀ ਗਈ ਅਤੇ ਗੈਰ ਭੜਕਾਊ ਵਾਲੀ ਸੀ। ਇਸ ਦਾ ਉਦੇਸ਼ ਪਾਕਿਸਤਾਨ ਵਿੱਚ ਅੱਤਵਾਦੀ ਬੁਨਿਆਦੀ ਢਾਂਚੇ ਨੂੰ ਤਬਾਹ ਕਰਨਾ ਸੀ, ਫੌਜ, ਸੰਸਥਾਵਾਂ, ਨਾਗਰਿਕਾਂ ਨੂੰ ਨਿਸ਼ਾਨਾ ਬਣਾਉਣਾ ਨਹੀਂ ਸੀ। ਵੀਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਬਾਈਕਾਟ ਤੁਰਕੀ ਅਤੇ ਬਾਈਕਾਟ ਅਜ਼ਰਬਾਈਜਾਨ ਟ੍ਰੈਂਡ ਕਰ ਰਿਹਾ ਹੈ। ਬਾਰਾਂ ਹਜ਼ਾਰ ਤੋਂ ਵੱਧ ਭਾਰਤੀਆਂ ਨੇ ਇਸ ਪੋਸਟ ਇਸ ਤੇ ਪੋਸਟਾਂ ਕੀਤੀਆਂ, ਦੋਵਾਂ ਦੇਸ਼ਾਂ ਵਿਰੁੱਧ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਸੈਰ ਸਪਾਟਾ ਇੱਕ ਵਿਆਪਕ ਹੈ, ਇਹ ਮਾਣ ਵੀ ਹੈ। ਇੱਕ ਉਪਭੋਗਤਾ ਨੇ ਐਕਸ ਤੇ ਲਿਖਿਆ ਕਿ ਇੱਕ ਹਰ ਇੱਕ ਪੋਸਟ ਵਿੱਚ ਲਿਖਿਆ ਦੋ ਹਜ਼ਾਰ ਚੌਵੀ ਵਿੱਚ ਦੋ ਲੱਖ ਚਾਰ ਹਜ਼ਾਰ ਭਾਰਤੀਆਂ ਨੇ ਅਜ਼ਰਬਾਈਜਾਨ ਅਤੇ ਤਿੰਨ ਲੱਖ ਤਿੰਨ ਹਜ਼ਾਰ ਤੁਰਕੀ ਦੀ ਯਾਤਰਾ ਕੀਤੀ ਹੈ। ਪਾਕਿਸਤਾਨ ਦੇ ਸਹਿਯੋਗੀਆਂ ਨੂੰ ਫੰਡ ਕਿਉਂ ਦੇਣਾ? ਭਾਰਤ ਦੇ ਦੋਸਤ ਅਰਮੇਨੀਆ ਤੇ ਗ੍ਰੀਸ ਦਾ ਸਮਰਥਨ ਕਰੋ। ਗੋਆ ਵਿਲਾਸ ਅਤੇ ਗੋ ਹੋਮਸਟੇ ਦੇ ਛੁੱਟੀਆਂ ਦੇ ਕਿਰਾਏ ਪਲੇਟਫਾਰਮਾਂ ਦੇ ਸੰਸਥਾਪਕ ਸੰਸਥਾ ਸਿਧਾਰਥ ਬਕਾਰੀਆ ਨੇ ਕਿਹਾ ਕਿ ਉਹਨਾਂ ਨੇ ਤੁਰਕੀ ਏਅਰਲਾਈਨਜ਼ ਨਾਲ ਆਪਣੀ ਸਾਂਝੇਦਾਰੀ ਖਤਮ ਕਰ ਦਿੱਤੀ ਹੈ ਕਿਉਂਕਿ ਇਹ ਭਾਰਤ ਪ੍ਰਤੀ ਅਸਮਰਥਨਸ਼ੀਲ ਰੁਖ ਰੱਖਦਾ ਹੈ। ਇਹਨਾਂ ਕੰਪਨੀਆਂ ਕੋਲ ਗੋਆ ਵਿੱਚ ਇੱਕ ਸੌ ਸਤਾਰਾਂ ਸੂਚੀਬੱਧ ਜਾਇਦਾਦਾਂ ਨੇ। ਇਹਨਾਂ ਕੰਪਨੀਆਂ ਨੇ ਹੁਣ ਤੁਰਕੀ ਦੇ ਨਾਗਰਿਕਾਂ ਨੂੰ ਕੋਈ ਰਿਹਾਇਸ਼ੀ ਸਹੂਲਤ ਪ੍ਰਦਾਨ ਨਹੀਂ ਕਰਨੀਆਂ ਕਰਨਗੀਆਂ। ਉਹਨਾਂ ਕਿਹਾ ਕਿ ਪਾਕਿਸਤਾਨ ਨੇ ਭਾਰਤ ਤੇ ਕਈ ਵਾਰ ਹਮਲਾ ਕੀਤਾ ਤੇ ਜ਼ਿਆਦਾਤਰ ਸਾਡਾ ਦੇਸ਼ ਸਮਰਥਨ ਕਰ ਰਹੇ ਨੇ। ਦੂਜੇ ਪਾਸੇ ਤੁਰਕੀ ਖੁੱਲ੍ਹ ਕੇ ਪਾਕਿਸਤਾਨ ਦਾ ਸਮਰਥਨ ਕਰ ਰਿਹਾ। ਅਸੀਂ ਆਪਣੇ ਦੇਸ਼ ਦੇ ਨਾਲ ਖੜ੍ਹੇ ਹਾਂ ਤੇ ਤੁਰਕੀ ਦੇ ਨਾਗਰਿਕਾਂ ਨੂੰ ਕੋਈ ਵੀ ਰਿਹਾਇਸ਼ੀ ਸਹੂਲਤ ਨਾ ਦੇਣ ਦਾ ਫੈਸਲਾ ਕੀਤਾ। ਤਾਂ ਹੁਣ ਜਿਨ੍ਹਾਂ ਦੇਸ਼ਾਂ ਨੇ ਇਸ ਔਖੀ ਘੜੀ ਦੇ ਵਿੱਚ ਜਿਹੜਾ ਉਹ ਭਾਰਤ ਦਾ ਸਾਥ ਛੱਡਿਆ ਤੇ ਜਾ ਕੇ ਪਾਕਿਸਤਾਨ ਦੇ ਨਾਲ ਖੜ੍ਹੇ ਨੇ, ਤਾਂ ਹੁਣ ਉਹਨਾਂ ਦੇਸ਼ਾਂ ਨੂੰ ਜਿਹੜਾ ਭਾਰਤੀਆਂ ਦਾ ਗੁੱਸਾ ਜ਼ਰੂਰ ਝੱਲਣਾ ਪਊਗਾ। ਦੱਸ ਦਈਏ ਕਿ ਭਾਰਤੀਆਂ ਦੇ ਵੱਲੋਂ ਹੁਣ ਉਹਨਾਂ ਦੇਸ਼ਾਂ ਦਾ ਜਿਹੜਾ ਬਾਈਕਾਟ ਕੀਤਾ ਜਾ ਰਿਹਾ ਜਿਨ੍ਹਾਂ ਦੇ ਵੱਲੋਂ ਜੰਗ ਦੇ ਸਮੇਂ ਜਿਹੜਾ ਪਾਕਿਸਤਾਨ ਦਾ ਸਾਥ ਦਿੱਤਾ ਗਿਆ, ਡਰੋਨ ਤੇ ਜਿਹੜੇ ਸਮੁੰਦਰੀ ਜਹਾਜ਼ ਨੇ ਉਹ ਮੁਹੱਈਆ ਕਰਵਾਏ ਗਏ ਨੇ, ਤਾਂ ਹੁਣ ਉਹ ਪਾਕਿਸਤਾਨ ਦੇ ਨਾਲ ਰਹਿਣ। ਭਾਰਤ ਦੇ ਵੱਲੋਂ ਜਿਹੜਾ ਉਹਨਾਂ ਦੇ ਨਾਲ ਜਿਹੜੇ ਸੈਲਾਨੀ ਨੇ ਭਾਰਤੀ, ਉਹਨਾਂ ਦੇ ਵੱਲੋਂ ਉਹਨਾਂ ਨਾਲ ਰਿਸ਼ਤਾ ਜਿਹੜਾ ਖਤਮ ਕੀਤਾ ਜਾ ਰਿਹਾ ਹੈ।